ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਕਾਰਜਕਾਰੀ ਜਥੇਦਾਰ ਗਿਆਨੀ harpreetsingh ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਔਰ ਬੜੇ ਧਾਕੜ ਲਹਿਜੇ ਦੇ ਨਾਲ ਉਹ ਬਿਆਨ ਦਿੱਤਾ ਗਿਆ। ਉਸੇ ਇੱਕ ਬਿਆਨ ਦੇ ਵਿੱਚ ਬੀਜੇਪੀ ਨੂੰ ਵੀ ਘੇਰਦੇ ਨਜ਼ਰ ਆ ਰਹੇ ਨੇ ਔਰ ਨਾਲ ਦੀ ਨਾਲ kanganaranaut ਨੂੰ ਵੀ ਸ਼ਾਇਦ ਘੇਰਦੇ ਪਏ ਨੇ, ਕਿਉਂਕਿ ਕੁਝ ਫਿਲਮਾਂ ਦਾ ਜ਼ਿਕਰ ਕਰ ਰਹੇ ਨੇ ਜਿਹੜੀਆਂ ਫਿਲਮਾਂ ਦੇ ਵਿੱਚ ਪੰਜਾਬੀਆਂ ਦਾ, ਸਿੱਖਾਂ ਦਾ ਅਕਸ ਖਾਸ ਕਰਕੇ ਗਲਤ ਦੱਸਣ ਦੀ ਗੱਲ ਕੀਤੀ ਹੈ। ਉਹਨਾਂ ਨੇ ਕਿਹਾ ਕਿ ਸਾਫ਼ ਤੌਰ ਤੇ ਇਹਨਾਂ ਫਿਲਮਾਂ ਦੇ ਵਿੱਚ ਗਲਤ ਅਕਸ ਦਿਖਾਏ ਜਾ ਰਹੇ ਨੇ ਸਿੱਖਾਂ ਦੇ, ਜਿਸ ਵਾਸਤੇ ਉਹ ਇੱਕ ਤੀਰ ਨਾਲ ਸ਼ਾਇਦ ਦੋ ਨਿਸ਼ਾਨੇ ਲਾਉਂਦੇ ਜ਼ਰੂਰ ਨਜ਼ਰ ਆਏ ਨੇ। ਪਰ ਇਸ ਮਾਮਲੇ ਨੂੰ ਲੈ ਕੇ ਬੀਜੇਪੀ ਦੇ ਉੱਤੇ ਮਖਸੂਸ ਨਿਸ਼ਾਨਾ ਉਹਨਾਂ ਨੇ ਕੱਸਿਆ। ਖਾਸ ਤੌਰ ਦੇ ਉੱਤੇ ਬੀਜੇਪੀ ਨੂੰ ਘੇਰਦੇ ਨਜ਼ਰ ਆਏ ਨੇ ਸਾਬਕਾ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ। ਔਰ ਇਹ ਵੀ ਦੱਸ ਦਈਏ ਕਿ ਨਾਲ ਨਾਲ ਐਮਰਜੈਂਸੀ ਫਿਲਮ ਬਾਰੇ ਵੀ ਬੋਲੇ। ਐਮਰਜੈਂਸੀ ਫਿਲਮ ਨੂੰ ਲੈ ਕੇ ਵਿਵਾਦ ਖਾਸਾ ਭਖਦਾ ਪਿਆ ਹੈ, ਭਾਵੇਂ ਕਿ ਸੈਂਸਰ ਬੋਰਡ ਦੇ ਵੱਲੋਂ ਹਰੀ ਝੰਡੀ ਦੇ ਦਿੱਤੀ ਗਈ ਹੈ, ਕੁਝ ਕੱਟਸ ਨੂੰ ਲੈ ਕੇ ਚਰਚਾਵਾਂ ਨੇ ਤੇ ਕੁਝ ਇਨਫੋਰਮੇਸ਼ਨ ਜਿਹੜੀ ਆ ਉਹ ਮੇਕਰਸ ਨੂੰ ਵੀ ਭੇਜ ਦਿੱਤੀ ਗਈ ਹੈ, ਜਿਸ ਤੋਂ ਬਾਅਦ ਕਹਿੰਦੇ ਮੇਕਰਸ ਜ਼ਰੂਰ ਖਫਾ ਨੇ। ਪਰ ਦੂਜੇ ਪਾਸੇ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਸਾਬਕਾ ਜਥੇਦਾਰ ਗਿਆਨੀ harpreetsingh ਨੇ ਬੇਬਾਕ ਤਰੀਕੇ ਦੇ ਨਾਲ ਹਰ ਇੱਕ ਚੀਜ਼ ਬਾਰੇ ਬੋਲਿਆ। ਪਹਿਲਾਂ ਵੀ ਗਿਆਨੀ harpreetsingh ਇਹੋ ਜਿਹੇ ਲਹਿਜੇ ਵਾਸਤੇ, ਇਹੋ ਜਿਹੇ ਤਰੀਕੇ ਵਾਸਤੇ ਜਾਣੇ ਜਾਂਦੇ ਨੇ, ਪਹਿਲਾਂ ਵੀ ਬੜੇ ਬੇਬਾਕ ਅੰਦਾਜ਼ ਦੇ ਲਈ ਜਾਣੇ ਜਾਂਦੇ ਨੇ ਔਰ ਹੁਣ ਦੁਬਾਰਾ ਉਸੇ ਅੰਦਾਜ਼ ਦੇ ਵਿੱਚ ਬੋਲਦੇ ਨਜ਼ਰ ਆਏ, ਬੀਜੇਪੀ ਨੂੰ ਘੇਰਦੇ ਨਜ਼ਰ ਆਏ ਔਰ ਨਾਲ ਦੀ ਨਾਲ kanganaranaut ਅਤੇ ਬਾਕੀ ਜਿਹੜੀ ਫਿਲਮ ਇੰਡਸਟਰੀ ਹੈ ਜਿਹਦੇ ਵਿੱਚ ਸਿੱਖਾਂ ਦਾ ਅਕਸ ਗਲਤ ਪੇਸ਼ ਕੀਤਾ ਜਾਂਦਾ ਹੈ, ਉਸ ਬਾਰੇ ਗੱਲ ਕਰਦੇ, ਉਸ ਵੱਲ ਇਸ਼ਾਰਾ ਕਰਦੇ ਨਜ਼ਰ ਆਏ ਨੇ। ਕੀ ਕੁਝ ਬੋਲੇ ਨੇ, ਆਓ ਸੁਣ ਲੈਂਦੇ ਹਾਂ।
ਜੇ ਇਸ ਭਾਰਤ ਲਈ ਵੱਧ ਕੁਰਬਾਨੀਆਂ ਕਰਨ ਵਾਲੀ ਕੌਮ ਦੀ ਅਧੋਗਤੀ ਹੋ ਰਹੀ ਹੈ ਤਾਂ ਉਹਦਾ ਕਾਰਨ ਵੀ ਇਹੋ ਹੈ ਕਿ ਅਸੀਂ ਧੜਿਆਂ ਦੇ ਵਿੱਚ ਵੰਡੇ ਪਏ ਹਾਂ, ਅਸੀਂ ਜਾਤਾਂ ਪਾਤਾਂ ਦੇ ਵਿੱਚ ਵੰਡੇ ਪਏ ਹਾਂ, ਅਸੀਂ ਜਥੇਬੰਦੀਆਂ ਦੇ ਵਿੱਚ ਵੰਡੇ ਪਏ ਹਾਂ। ਚਲੋ ਵੱਖਰੀਆਂ ਵੱਖਰੀਆਂ ਜਥੇਬੰਦੀਆਂ ਬਣਾਓ, ਪਰ ਜਿੱਥੇ ਸਿੱਖ ਮਸਲਿਆਂ ਦੀ ਗੱਲ ਆ ਜਾਂਦੀ ਹੈ, ਜਿੱਥੇ ਸਿੱਖ ਹਿੱਤਾਂ ਦੀ ਗੱਲ ਆ ਜਾਂਦੀ ਹੈ, ਉੱਥੇ ਆਪਣੇ ਆਪਣੇ ਮਤਭੇਦ ਭੁਲਾ ਕੇ ਆਪਣੀਆਂ ਆਪਣੀਆਂ ਜਥੇਬੰਦੀਆਂ ਤੋਂ ਉੱਪਰ ਉੱਠ ਕੇ ਅੱਜ ਇਕੱਠੇ ਹੋਣ ਦੀ ਜਿਹੜੀ ਹੈ ਉਹ ਵਧੇਰੇ ਲੋੜ ਹੈ, ਵਧੇਰੇ ਜ਼ਰੂਰਤ ਹੈ ਸਾਧ ਸੰਗਤ ਜੀ। ਕਿ ਜਦੋਂ ਦਸਤਾਰਧਾਰੀ ਦਾੜਾ ਪ੍ਰਕਾਸ਼ ਕੀਤਾ ਸਿੱਖ ਹਰਿਆਣੇ ਦੇ ਕਿਸੇ ਦਫ਼ਤਰ ਦੇ ਵਿੱਚ ਜਾਂਦਾ ਹੈ ਤੇ ਉਹਨੂੰ ਤਿਰਸਕਾਰ ਦੀ ਨਜ਼ਰ ਨਾਲ ਦੇਖਿਆ ਜਾਂਦਾ। ਮੈਂ ਆਪ ਜੀ ਨੂੰ ਕਹਿਣਾ ਚਾਹੁੰਦਾ ਕਿ ਇਹੋ ਜਿਹੇ ਲੋਕ ਜਿਹੜੇ ਸਿੱਖ ਦਸਤਾਰ ਤੋਂ ਨਫ਼ਰਤ ਕਰਦੇ ਨੇ, ਸਿੱਖ ਦਾੜੇ ਤੋਂ ਨਫ਼ਰਤ ਕਰਦੇ ਨੇ, ਉਹਨਾਂ ਨੂੰ ਇਹ ਗੱਲ ਚੰਗੀ ਤਰ੍ਹਾਂ ਸਮਝਾ ਦਿਓ ਕਿ ਜੇ ਇਹ ਦਸਤਾਰ ਨਾ ਹੁੰਦੀ, ਜੇ ਇਹ ਦਾੜਾ ਨਾ ਹੁੰਦਾ ਤੇ ਪਾਕਿਸਤਾਨ ਦੀ ਹੱਦ ਅਟਾਰੀ ਬਾਰਡਰ ਨਹੀਂ ਬਲਕਿ ਪਾਣੀਪਤ ਦਾ ਮੈਦਾਨ ਹੋਣੀ ਸੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਔਰ ਪਾਣੀਪਤ ਵੀ ਛੱਡੋ, ਦਿੱਲੀ ਵੀ ਤੁਹਾਡੇ ਕੋਲ ਨਹੀਂ ਸੀ ਰਹਿਣੀ, ਮੇਰਠ ਵੀ ਤੁਹਾਡੇ ਕੋਲ ਨਹੀਂ ਸੀ ਰਹਿਣਾ, ਸਹਾਰਨਪੁਰ ਵੀ ਤੁਹਾਡੇ ਕੋਲ ਨਹੀਂ ਸੀ ਰਹਿਣਾ। ਜੇ ਅੱਜ ਇਹ ਇਲਾਕਾ ਭਾਰਤ ਦੇ ਨਾਲ ਜੁੜਿਆ ਹੈ ਤਾਂ ਉਹ ਇਸ ਪੱਗ ਤੇ ਦਾੜ੍ਹੇ ਦੀ ਵਜ੍ਹਾ ਕਰਕੇ ਜੁੜਿਆ ਹੈ, ਵਰਨਾ ਇਸ ਇਲਾਕੇ ਤੋਂ ਸਿੱਖ ਨੇ ਆਉਣਾ ਸੀ। ਇਹ ਪੱਗ ਦੀ ਬਦੌਲਤ ਹੈ, ਇਹ ਦਸਤਾਰ ਦੀ ਬਦੌਲਤ ਹੈ, ਇਹ ਦਾੜ੍ਹੇ ਦੀ ਬਦੌਲਤ ਹੈ ਸਾਧ ਸੰਗਤ। ਔਰ ਫਿਲਮਾਂ ਬਣਾਈਆਂ ਜਾਂਦੀਆਂ ਨੇ ਸਿੱਖਾਂ ਦੇ ਖਿਲਾਫ ਵਰਤਾਂਤ ਘੜਨ ਵਾਸਤੇ, ਔਰ ਕੋਈ ਪਾਬੰਦੀ ਨਹੀਂ ਹੈ। ਇਹ ਸਿੱਖਾਂ ਨਾਲ ਧੱਕਾ ਨਹੀਂ ਹੈ? ਸਾਧ ਸੰਗਤ ਜੀ, ਇਹ ਧੱਕਾ ਇਸ ਕਰਕੇ ਸਰਕਾਰਾਂ ਕਰਦੀਆਂ ਨੇ ਕਿਉਂਕਿ ਸਾਡੇ ਵਿੱਚ ਏਕਤਾ ਨਹੀਂ ਹੈ, ਅਸੀਂ ਵੰਡੇ ਹੋਏ ਹਾਂ। ਮੈਂ ਹਰਿਆਣਾ ਸਿੱਖ ਏਕਤਾ ਦਲ ਦੇ ਜਿਹੜੇ ਵੀ ਵੀਰ ਨੇ ਜਿਨ੍ਹਾਂ ਨੇ ਹਿੰਮਤ ਕੀਤੀ ਹੈ, ਅੱਜ ਦਾ ਇਹ ਵੱਡਾ ਇਕੱਠ ਰੱਖਿਆ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਇਸ ਲਈ ਧੰਨਵਾਦ ਕਰਦਾ। ਮੈਂ ਵੀ ਇਸ ਗੱਲ ਨੂੰ ਠੋਕ ਵਜਾ ਕੇ ਇੱਥੇ ਕਹਿਣਾ ਕਿ ਜਿਹੜੀਆਂ ਸਿਆਸੀ ਪਾਰਟੀਆਂ ਸਾਡੀਆਂ ਵਾਜਬ ਹੱਕੀ ਮੰਗਾਂ ਵੱਲ ਧਿਆਨ ਨਹੀਂ ਦੇਣਗੀਆਂ, ਉਹਨਾਂ ਨੂੰ ਵੋਟ ਵੀ ਨਹੀਂ ਤੇ ਉਹਨਾਂ ਨੂੰ ਨੋਟ ਵੀ ਨਹੀਂ। ਜੇ ਇਸ ਭਾਰਤ ਲਈ ਵੱਧ ਕੁਰਬਾਨੀਆਂ ਕਰਨ ਵਾਲੀ ਕੌਮ ਦੀ ਅਧੋਗਤੀ ਹੋ ਰਹੀ ਹੈ ਤਾਂ ਉਹਦਾ ਕਾਰਨ ਵੀ ਇਹੋ ਹੈ ਕਿ ਅਸੀਂ ਧੜਿਆਂ ਦੇ ਵਿੱਚ ਵੰਡੇ ਪਏ ਹਾਂ, ਅਸੀਂ ਜਾਤਾਂ ਪਾਤਾਂ ਦੇ ਵਿੱਚ ਵੰਡੇ ਪਏ ਹਾਂ, ਅਸੀਂ ਜਥੇਬੰਦੀਆਂ ਦੇ ਵਿੱਚ ਵੰਡੇ ਪਏ ਹਾਂ। ਚਲੋ ਵੱਖਰੀਆਂ ਵੱਖਰੀਆਂ ਜਥੇਬੰਦੀਆਂ ਬਣਾਓ, ਪਰ ਜਿੱਥੇ ਸਿੱਖ ਮਸਲਿਆਂ ਦੀ ਗੱਲ ਆ ਜਾਂਦੀ ਹੈ, ਜਿੱਥੇ ਸਿੱਖ ਹਿੱਤਾਂ ਦੀ ਗੱਲ ਆ ਜਾਂਦੀ ਹੈ, ਉੱਥੇ ਆਪਣੇ ਆਪਣੇ ਮਤਭੇਦ ਭੁਲਾ ਕੇ ਆਪਣੀਆਂ ਆਪਣੀਆਂ ਜਥੇਬੰਦੀਆਂ ਤੋਂ ਉੱਪਰ ਉੱਠ ਕੇ ਅੱਜ ਇਕੱਠੇ ਹੋਣ ਦੀ ਜਿਹੜੀ ਹੈ ਉਹ ਵਧੇਰੇ ਲੋੜ ਹੈ, ਵਧੇਰੇ ਜ਼ਰੂਰਤ ਹੈ ਸਾਧ ਸੰਗਤ ਜੀ। ਔਰ ਫਿਲਮਾਂ ਬਣਾਈਆਂ ਜਾਂਦੀਆਂ ਨੇ ਸਿੱਖਾਂ ਦੇ ਖਿਲਾਫ ਵਰਤਾਂਤ ਘੜਨ ਵਾਸਤੇ, ਔਰ ਕੋਈ ਪਾਬੰਦੀ ਨਹੀਂ ਹੈ। ਇਹ ਸਿੱਖਾਂ ਨਾਲ ਧੱਕਾ ਨਹੀਂ ਹੈ? ਸਾਧ ਸੰਗਤ ਜੀ, ਇਹ ਧੱਕਾ ਇਸ ਕਰਕੇ ਸਰਕਾਰਾਂ ਕਰਦੀਆਂ ਨੇ ਕਿਉਂਕਿ ਸਾਡੇ ਵਿੱਚ ਏਕਤਾ ਨਹੀਂ ਹੈ, ਅਸੀਂ ਵੰਡੇ ਹੋਏ ਹਾਂ। ਮੈਂ ਹਰਿਆਣਾ ਸਿੱਖ ਏਕਤਾ ਦਲ ਦੇ ਜਿਹੜੇ ਵੀ ਵੀਰ ਨੇ ਜਿਨ੍ਹਾਂ ਨੇ ਹਿੰਮਤ ਕੀਤੀ ਹੈ, ਅੱਜ ਦਾ ਇਹ ਵੱਡਾ ਇਕੱਠ ਰੱਖਿਆ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਇਸ ਲਈ ਧੰਨਵਾਦ ਕਰਦਾ। ਮੈਂ ਵੀ ਇਸ ਗੱਲ ਨੂੰ ਠੋਕ ਵਜਾ ਕੇ ਇੱਥੇ ਕਹਿਣਾ ਕਿ ਜਿਹੜੀਆਂ ਸਿਆਸੀ ਪਾਰਟੀਆਂ ਸਾਡੀਆਂ ਵਾਜਬ ਹੱਕੀ ਮੰਗਾਂ ਵੱਲ ਧਿਆਨ ਨਹੀਂ ਦੇਣਗੀਆਂ, ਉਹਨਾਂ ਨੂੰ ਵੋਟ ਵੀ ਨਹੀਂ ਤੇ ਉਹਨਾਂ ਨੂੰ ਨੋਟ ਵੀ ਨਹੀਂ।